ਗੁਰੂ ਪੂਰਨਿਮਾ ਦੇ ਚਲਦਿਆਂ ਬਾਂਕੇ ਬਿਹਾਰੀ ਮੰਦਿਰ 'ਚ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਹ ਐਡਵਾਈਜ਼ਰੀ ਬਾਂਕੇ ਬਿਹਾਰੀ ਮੰਦਿਰ ਦੇ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਗਈ ਹੈ। ਇਹਨਾਂ ਲੋਕਾਂ ਦੇ ਮੰਦਿਰ 'ਚ ਦਾਖਲੇ ਤੇ 5 ਦਿਨਾਂ ਲਈ ਰੋਕ ਲਗਾ ਦਿੱਤੀ ਗਈ ਹੈ ਅਤੇ ਸ਼ਰਧਾਲੂਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਗੁਰੂ ਪੂਰਨਿਮਾ ਦੇ ਮੌਕੇ ਤੇ ਆਉਣ ਤੋਂ ਬਚਣ ਅਤੇ ਭੀੜ ਦਾ ਹਿੱਸਾ ਨਾ ਬਣਨ। ਪੂਰਨਿਮਾ ਮੇਲੇ ਦੇ ਮੌਕੇ ਤੇ ਸ਼੍ਰੀ ਬਾਂਕੇ ਬਿਹਾਰੀ ਮੰਦਿਰ ਵਰਿੰਦਾਵਨ 'ਚ ਕਾਫੀ ਭੀੜ ਹੋਵੇਗੀ। ਇਸ ਕੜਾਕੇ ਦੀ ਗਰਮੀ ਅਤੇ ਬਰਸਾਤ ਦੇ ਮੌਸਮ ਕਾਰਨ ਬਿਮਾਰ ਵਿਅਕਤੀਆਂ, ਬਜ਼ੁਰਗਾਂ, ਅੰਗਹੀਣ ਛੋਟੇ ਬੱਚਿਆਂ, ਗਰਭਵਤੀ ਔਰਤਾਂ, ਬੀਪੀ ਅਤੇ ਸ਼ੂਗਰ ਦੇ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਅਜਿਹੇ ਲੋਕਾਂ ਨੂੰ ਮੰਦਰ ਨਾ ਆਉਣ ਦੀ ਅਪੀਲ ਕੀਤੀ ਗਈ ਹੈ। ਮੰਦਰ ਪ੍ਰਬੰਧਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਠਾਕੁਰ ਜੀ ਮਹਾਰਾਜ ਦੇ ਦਰਸ਼ਨਾਂ ਲਈ ਆਉਣ ਵਾਲੇ ਸ਼ਰਧਾਲੂ ਭੀੜ ਦਾ ਮੁਲਾਂਕਣ ਕਰਕੇ ਵੱਡੇ ਤਿਉਹਾਰਾਂ, ਸ਼ਨੀਵਾਰ, ਐਤਵਾਰ ਅਤੇ ਸਰਕਾਰੀ ਛੁੱਟੀ ਵਾਲੇ ਦਿਨ ਵੀ ਵਰਿੰਦਾਵਨ ਆਉਣ। ਮੰਦਰ ਵਿੱਚ ਆਉਂਦੇ ਸਮੇਂ ਸ਼ਰਧਾਲੂ ਆਪਣੇ ਨਾਲ ਕੋਈ ਵੀ ਕੀਮਤੀ ਸਮਾਨ, ਗਹਿਣੇ ਜਾਂ ਜ਼ਿਆਦਾ ਨਕਦੀ ਨਾ ਲੈ ਕੇ ਆਉਣ। ਸਾਰੇ ਸ਼ਰਧਾਲੂ ਕਿਰਪਾ ਕਰਕੇ ਮੰਦਰ ਤੋਂ ਪ੍ਰਵੇਸ਼ ਅਤੇ ਨਿਕਾਸ ਲਈ ਨਿਰਧਾਰਿਤ ਪ੍ਰਵੇਸ਼ ਅਤੇ ਨਿਕਾਸ ਮਾਰਗਾਂ ਦੀ ਵਰਤੋਂ ਕਰਨ ਅਤੇ ਦਰਸ਼ਨ ਕਰਨ ਤੋਂ ਬਾਅਦ ਇੱਕ ਤਰਫਾ ਪ੍ਰਣਾਲੀ ਦੀ ਪਾਲਣਾ ਕਰਕੇ ਆਪਣੀ ਮੰਜ਼ਿਲ ਲਈ ਜਲਦੀ ਰਵਾਨਾ ਹੋਣ, ਤਾਂ ਜੋ ਪਿੱਛੇ ਤੋਂ ਆਉਣ ਵਾਲੇ ਹੋਰ ਸ਼ਰਧਾਲੂ ਦਰਸ਼ਨ ਦਾ ਯੋਗ ਲਾਭ ਲੈ ਸਕਣ। ਮੰਦਰ ਦੇ ਨੇੜੇ ਜੁੱਤੀਆਂ ਅਤੇ ਚੱਪਲਾਂ ਰੱਖਣ ਦਾ ਕੋਈ ਪ੍ਰਬੰਧ ਨਹੀਂ ਹੈ। ਕਿਰਪਾ ਕਰਕੇ ਜੁੱਤੇ ਅਤੇ ਚੱਪਲਾਂ ਪਾ ਕੇ ਮੰਦਰ ਵਿੱਚ ਨਾ ਆਓ।